ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਕ ਝੰਡੇ ਨਾਂ ਦੇ ਮਨੁੱਖ ਨੂੰ ਸਾਰੇ ਇਲਾਕੇ ਦਾ ਗੁਰੂ ਕਰਕੇ ਉਹਨੂੰ ਮੰਜੀ ਬਖਸ਼ੀ। ਜਦੋਂ ਇਸ ਗੱਲ ਦਾ ਪਤਾ ਰਾਜੇ ਸੁਦਰਸੈਨ ਨੂੰ ਲੱਗਿਆ ਕਿ ਇੱਕ ਤਪੇ ਨੇ ਝੰਡੇ ਨੂੰ ਸਾਰੇ ਨਗਰ ਦਾ ਗੁਰੂ ਬਣਾ ਦਿੱਤਾ ਹੈ, ਤਾਂ ਉਸਨੇ ਗੁਰੂ ਜੀ ਨੂੰ ਬੁਲਾਉਣ ਵਾਸਤੇ ਆਪਣਾ ਇੱਕ ਨੌਕਰ ਭੇਜਿਆ। ਉਸ ਸਮੇਂ ਗੁਰੂ ਜੀ ਕੋਲ ਇੰਦਰਸੈਨ ਤੇ ਝੰਡਾ ਬੈਠੇ ਸਨ। ਰਾਜੇ ਦੇ ਉਸ ਨੌਕਰ ਨੇ ਆ ਕੇ ਕਿਹਾ, ਤੁਹਾਡੇ ਵਿੱਚੋਂ ਤਪਾ ਕਿਹੜਾ ਹੈ? ਉਸ ਨੂੰ ਰਾਜੇ ਸੁਦਰਸੈਨ ਨੇ ਬੁਲਾਇਆ ਹੈ। ਤਦ ਇੰਦਰਸੈਨ ਨੇ ਗੁਰੂ ਜੀ ਨੂੰ ਆਖਿਆ, ਮਹਾਰਾਜ, ਮੈਨੂੰ ਆਗਿਆ ਦਿਓ, ਮੈਂ ਰਾਜੇ ਕੋਲ ਜਾ ਕੇ ਤੁਹਾਡੀ ਬਾਬਤ ਸਭ ਕੁਝ ਸਮਝਾ ਦੇਵਾਂ, ਕਿਉਂਕਿ ਉਹ ਤੁਹਾਡੀ ਮਹਿਮਾ ਨੂੰ ਜਾਣਦੇ ਨਹੀਂ ਤੇ ਕੋਈ ਅਯੋਗ ਗੱਲ ਨਾ ਕਰ ਦੇਣ। ਇੰਦਰਸੈਨ ਗੁਰੂ ਜੀ ਦੀ ਆਗਿਆ ਲੈ ਕੇ ਸੁਦਰਸੈਨ ਕੋਲ ਗਿਆ ਤੇ ਉਸ ਨੂੰ ਆਖਿਆ, ਹੇ ਰਾਜਨ, ਤਪਾ ਗੁਰੂ ਨਾਨਕ ਜੀ ਰੱਬ ਦਾ ਰੂਪ ਹਨ, ਉਹਨਾਂ ਦੀ ਸ਼ਰਣੀ ਪੈ ਜਾਓ, ਕਿਉਂਕਿ ਉਹ ਵਿਹਲਿਆਂ ਨੂੰ ਭਰ ਦਿੰਦਾ ਹੈ ਤੇ ਭਰਿਆਂ ਨੂੰ ਵਿਹਲੇ ਕਰ ਦਿੰਦਾ ਹੈ ਅਤੇ ਉਜੜਿਆਂ ਨੂੰ ਵਸਾਉਣ ਵਾਲਾ ਤੇ ਵਸਦਿਆਂ ਨੂੰ ਉਜਾੜਨ ਵਾਲਾ ਹੈ। ਛੋਟੇ ਤੋਂ ਵੱਡਾ ਤੇ ਵੱਡੇ ਤੋਂ ਪਲ ਵਿੱਚ ਛੋਟਾ ਕਰਨ ਵਾਲਾ ਹੈ। ਹੇ ਰਾਜਨ, ਗੁਰੂ ਜੀ ਨੂੰ ਐਸਾ ਸਮਰੱਥ ਸ਼ਕਤੀਵਾਨ ਸਮਝੋ। ਗੁਰੂ ਜੀ ਦੀ ਮਹਿਮਾ ਸੁਣ ਕੇ ਸੁਦਰਸੈਨ ਬੜੀ ਸ਼ਰਧਾ ਨਾਲ ਦੀਨ ਹੋ ਕੇ ਮਿੱਠੇ ਫਲ ਤੇ ਅਨੇਕ ਤਰ੍ਹਾਂ ਦੇ ਭੋਜਨ ਲੈ ਕੇ ਨੰਗੇ ਪੈਰੀਂ ਚੱਲ ਕੇ ਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਤੇ ਚਰਨਾਂ ਤੇ ਸਿਰ ਰੱਖ ਕੇ ਲੰਮਾ ਪਿਆ ਰਿਹਾ। ਉਸ ਦਾ ਪ੍ਰੇਮ ਦੇਖ ਕੇ, ਉਸ ਦੀ ਸ਼ਰਧਾ ਦੇਖ ਕੇ ਗੁਰੂ ਜੀ ਨੇ ਉਸ ਦੀ ਪਿੱਠ ਤੇ ਥਾਪੀ ਦੇ ਕੇ ਆਖਿਆ, ਉੱਠੋ ਰਾਜਨ, ਤੂੰ ਆਪਣੇ ਗਵਾਂਢੀ ਰਾਜਿਆਂ ਦਾ ਰਾਜਾ ਹੋ ਗਿਆ ਹੈ। ਉਹ ਸਾਰੇ ਤੇਰੀ ਈਨ ਮੰਨਣਗੇ। ਸੁਦਰਸੈਨ ਇਹ ਬਚਨ ਸੁਣ ਕੇ ਬੜਾ ਪ੍ਰਸੰਨ ਹੋਇਆ। ਗੁਰੂ ਜੀ ਨੇ ਆਖਿਆ, ਹੇ ਰਾਜਨ, ਤੂੰ ਝੰਡੇ ਦੀ ਬਰਾਬਰੀ ਨਾ ਕਰੀਂ, ਇਸ ਦੇ ਅੱਗੇ ਨੀਵੇਂ ਹੋ ਕੇ ਰਹਿਣਾ। ਇਸ ਦੇਸ਼ ਦੀ ਸਾਰੀ ਸਿੱਖੀ ਅਸੀਂ ਝੰਡੇ ਦੇ ਸਪੁਰਦ ਕੀਤੀ ਹੈ। ਰਾਜੇ ਨੇ ਕਿਹਾ, ਗੁਰੂ ਜੀ, ਮੇਰਾ ਰਾਜ ਭਾਗ ਝੰਡੇ ਨੂੰ ਦੇ ਦਿਓ ਤੇ ਮੈਨੂੰ ਆਪਣੇ ਨਾਲ ਲੈ ਚੱਲੋ, ਮੈਂ ਤੁਹਾਡੇ ਤੋਂ ਬਿਨਾਂ ਨਹੀਂ ਰਹਿ ਸਕਦਾ। ਇਹ ਗੱਲ ਆਖ ਕੇ ਰਾਜੇ ਦੀਆਂ ਅੱਖਾਂ 'ਚ ਪ੍ਰੇਮ ਨਾਲ ਜਲ ਭਰ ਆਇਆ। ਰਾਜੇ ਦੀ ਸ਼ਰਧਾ ਅਤੇ ਪ੍ਰੇਮ ਦੇਖ ਕੇ ਗੁਰੂ ਜੀ ਨੇ ਕਿਹਾ, ਹੇ ਰਾਜਨ, ਅਸੀਂ ਸਦਾ ਹੀ ਤੇਰੇ ਕੋਲ ਹਾਂ। ਜਦੋਂ ਤੂੰ ਸਾਡੇ ਪ੍ਰਤੱਖ ਦਰਸ਼ਨ ਕਰਨਾ ਚਾਹਵੇਂ ਤਾਂ ਪਵਿੱਤਰਤਾ ਨਾਲ ਕੜਾਹ ਪ੍ਰਸਾਦ ਤਿਆਰ ਕਰਕੇ ਕੋਲ ਇੱਕ ਟਕਾ ਰੱਖ ਕੇ ਅਰਦਾਸ ਕਰਨੀ। ਮੈਂ ਉਸੇ ਸਮੇਂ ਪ੍ਰਗਟ ਹੋ ਕੇ ਤੇਰੇ ਮਨ ਦੀ ਕਾਮਨਾ ਪੂਰੀ ਕਰਾਂਗਾ। ਇਸ ਤਰ੍ਹਾਂ ਰਾਜੇ ਸਮੇਤ ਸਭ ਨੂੰ ਧੀਰਜ ਦੇ ਕੇ ਗੁਰੂ ਜੀ ਅੱਗੇ ਨੂੰ ਚੱਲ ਪਏ।
ਸਾਗਰ ਉੱਤੇ ਗੁਰੂ ਜੀ ਸਾਫ਼ ਪੱਧਰੀ ਜ਼ਮੀਨ ਵਾਂਗੂ ਤੁਰੇ ਜਾ ਰਹੇ ਸਨ ਅਤੇ ਮੂੰਹ ਤੋਂ ਹਾਸੇ ਮਖੌਲ ਦੇ ਬਚਨ ਕਰਦੇ ਹੋਏ ਹੌਲੀ-ਹੌਲੀ ਗੁਰੂ ਜੀ ਇੱਕ ਟਾਪੂ ਤੇ ਪਹੁੰਚ ਗਏ। ਉੱਥੋਂ 2 ਕੋਹਾਂ ਤੇ ਇੱਕ ਬੜਾ ਸੁੰਦਰ ਨਗਰ ਵੇਖ ਕੇ ਗੁਰੂ ਜੀ ਉੱਥੇ ਹੀ ਡੇਰਾ ਲਾ ਕੇ ਬੈਠ ਗਏ। ਤਦ ਭਾਈ ਮਰਦਾਨੇ ਜੀ ਨੇ ਕਿਹਾ, ਹੇ ਗੁਰੂ ਜੀ, ਜੇ ਤੁਸੀਂ ਆਗਿਆ ਦਿਓ ਤਾਂ ਮੈਂ ਨਗਰ ਵਿੱਚੋਂ ਕੁਝ ਖਾ ਆਵਾਂ। ਗੁਰੂ ਜੀ ਨੇ ਕਿਹਾ, ਇਸ ਨਗਰ ਦਾ ਨਾਂ ਬ੍ਰਹਮਪੁਰ ਹੈ ਅਤੇ ਇੱਥੋਂ ਦਾ ਰਾਜਾ ਬ੍ਰਾਹਮਣ ਹੈ। ਜਦ ਗੁਰੂ ਜੀ ਇਹ ਗੱਲ ਕਰ ਰਹੇ ਸਨ ਤਾਂ ਹਰਨਾਂ ਦੀ ਇੱਕ ਵੱਡੀ ਡਾਰ ਅੱਗੋਂ ਭੱਜੀ-ਭੱਜੀ ਲੰਘੀ। ਉਹਨਾਂ ਦੇ ਪਿੱਛੇ ਸੂਅਰ ਆਉਂਦੇ ਦਿਸੇ ਤੇ ਸੂਰਾਂ ਦੇ ਪਿੱਛੇ ਬੜੇ ਜ਼ੋਰ ਨਾਲ ਕੁੱਤੇ ਭੱਜੇ ਆ ਰਹੇ ਸਨ ਅਤੇ ਕੁੱਤਿਆਂ ਦੇ ਪਿੱਛੇ ਸ਼ਿਕਾਰੀ ਹੱਥਾਂ ਵਿੱਚ ਹਥਿਆਰ ਫੜ ਕੇ ਭੱਜੇ ਜਾ ਰਹੇ ਸਨ। ਹਰਨਾਂ ਤੇ ਸੂਰਾਂ ਦੀਆਂ ਡਾਰਾਂ ਉੱਤੇ ਬਾਜ਼ ਉਹਨਾਂ ਨੂੰ ਝਪੱਟਾ ਮਾਰਨ ਵਾਸਤੇ ਉੱਡੇ ਜਾ ਰਹੇ ਸਨ। ਇਹਨਾਂ ਸ਼ਿਕਾਰੀਆਂ ਦੇ ਪਿੱਛੇ ਘੋੜਸਵਾਰ ਘੋੜੇ ਦੌੜਾਈ ਆ ਰਹੇ ਸਨ ਤੇ ਉਹਨਾਂ ਦੇ ਪਿੱਛੇ ਰਾਜਾ ਮਧੁਰਬੈਨ ਘੋੜੇ ਤੇ ਚੜ੍ਹਿਆ ਆ ਰਿਹਾ ਸੀ। ਜਦ ਉਹ ਗੁਰੂ ਜੀ ਕੋਲੋਂ ਲੰਘਣ ਲੱਗਾ ਤਾਂ ਉਸਨੇ ਭਾਈ ਮਰਦਾਨੇ ਜੀ ਨੂੰ ਪੁੱਛਿਆ, ਤੁਸੀਂ ਕੌਣ ਹੋ ਜੋ ਜੰਗਲ ਵਿੱਚ ਬੈਠੇ ਹੋ? ਭਾਈ ਮਰਦਾਨਾ ਜੀ ਭੁੱਖ ਨਾਲ ਅੱਕਿਆ ਬੈਠਾ ਸੀ। ਉਸਨੇ ਰਾਜੇ ਵੱਲ ਅੱਖਾਂ ਕਰਕੇ ਕ੍ਰੋਧ ਨਾਲ ਆਖਿਆ, ਤੇਰੀਆਂ ਅੱਖਾਂ ਨਾਲ ਹਨ, ਤੈਨੂੰ ਨਹੀਂ ਦਿਸਦਾ ਅਸੀਂ ਕੌਣ ਹਾਂ? ਭਾਈ ਬਾਲੇ ਜੀ ਨੇ ਜਦੋਂ ਇਹ ਵੇਖਿਆ ਕਿ ਮਰਦਾਨਾ ਭੁੱਖ ਨਾਲ ਸਤਿਆ ਹੋਇਆ ਹੈ, ਜਿਸ ਤਰ੍ਹਾਂ ਗੁੱਸੇ ਨਾਲ ਬੋਲ ਰਿਹਾ ਹੈ, ਤਾਂ ਭਾਈ ਬਾਲੇ ਜੀ ਨੇ ਰਾਜੇ ਨੂੰ ਆਖਿਆ, ਅਸੀਂ ਬੜੀ ਦੂਰ ਤੋਂ ਆਏ ਹਾਂ, ਸਾਡੀ ਕਿਸੇ ਨਾਲ ਜਾਣ ਪਛਾਣ ਨਹੀਂ ਹੈ। ਅਸੀਂ ਸੰਤ ਭੇਖ ਵਿੱਚ ਦੇਸਾਂ ਪਰਦੇਸਾਂ ਦੀ ਸੈਰ ਕਰਦੇ ਫਿਰਦੇ ਹਾਂ। ਇਹ ਗੱਲ ਸੁਣ ਕੇ ਰਾਜੇ ਮਧੁਰਬੈਨ ਨੇ ਮਨ ਵਿੱਚ ਸੋਚਿਆ ਕਿ ਇਹ ਉਹੀ ਤਪਾ ਨਾ ਹੋਵੇ ਜਿਸ ਨੇ ਝੰਡੇ ਨੂੰ ਗੁਰੂ ਬਣਾਇਆ ਹੈ ਤੇ ਸੁਦਰਸੈਨ ਨੂੰ ਸਾਰੇ ਰਾਜਿਆਂ ਉੱਤੇ ਵੱਡਾ ਰਾਜਾ ਕੀਤਾ ਹੈ। ਇਹ ਵਿਚਾਰ ਕੇ ਪੁੱਛਣ ਲੱਗਾ, ਤੁਹਾਡਾ ਨਾਮ ਕੀ ਹੈ ਤੇ ਦੇਸ ਕਿਹੜਾ ਹੈ ਅਤੇ ਕਿੱਥੇ ਜਾ ਰਹੇ ਹੋ? ਤਦ ਭਾਈ ਬਾਲੇ ਜੀ ਨੇ ਉੱਤਰ ਦਿੱਤਾ, ਇਹ ਤਪਾ ਗੁਰੂ ਨਾਨਕ ਜੀ ਹਨ, ਇਹਨਾਂ ਦੇ ਕੋਲ ਮਰਦਾਨਾ ਬੈਠਾ ਹੈ ਤੇ ਮੇਰਾ ਨਾਮ ਬਾਲਾ ਹੈ। ਅਸੀਂ ਇਹਨਾਂ ਦੇ ਚਰਨਾਂ ਦੇ ਸੇਵਕ ਹਾਂ, ਸਾਡਾ ਦੇਸ ਪੰਜਾਬ ਹੈ। ਇਹ ਗੱਲਾਂ ਸੁਣ ਕੇ ਰਾਜੇ ਮਧੁਰਬੈਨ ਨੇ ਘੋੜੇ ਤੋਂ ਉਤਰ ਕੇ ਨਮਸਕਾਰ ਕੀਤੀ ਤੇ ਕਿਹਾ, ਤਪਾ ਜੀ, ਆਪ ਸ਼ਹਿਰ ਵਿੱਚ ਚੱਲੋ ਤੇ ਸੁੰਦਰ ਮੰਦਰਾਂ ਵਿੱਚ ਚਰਨ ਪਾ ਕੇ ਪਵਿੱਤਰ ਕਰੋ। ਭੰਡਾਰੇ ਲਈ ਮਨ ਭਾਉਂਦੀ ਰਸਦ ਲੈ ਕੇ ਭੋਜਨ ਕਰੋ। ਜੇ ਨਗਰ ਵਿੱਚ ਨਹੀਂ ਜਾਣਾ ਚਾਹੁੰਦੇ ਤਾਂ ਹੁਕਮ ਕਰੋ, ਸਭ ਕੁਝ ਇੱਥੇ ਹੀ ਭੇਜ ਦਿੰਦੇ ਹਾਂ।
ਰਾਜੇ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਇੱਕ ਸ਼ਬਦ ਦਾ ਉਚਾਰਨ ਕੀਤਾ ਸੀ ਤੇ ਗੁਰੂ ਜੀ ਦੇ ਵਚਨ ਸੁਣ ਕੇ ਰਾਜਾ ਮਧੁਰਬੈਨ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਉਪਦੇਸ਼ ਬਖਸ਼ੋ, ਜਿਸ ਨਾਲ ਮੇਰੀ ਸ਼ੁਭ ਗਤੀ ਹੋਵੇ। ਗੁਰੂ ਜੀ ਨੇ ਉਸ ਨੂੰ ਸਰਧਾਵਾਨ ਸਮਝਿਆ ਤੇ ਵਚਨ ਕੀਤਾ ਕਿ ਜਗਤ ਨੂੰ ਮਿੱਥਿਆ ਜਾਣੋ, ਸਤਨਾਮ ਦਾ ਸਿਮਰਨ ਕਰੋ। ਨਾਮ ਦੇ ਸਿਮਰਨ ਤੋਂ ਬਿਨਾਂ ਸਾਰੇ ਜਪ ਤਪ ਤੇ ਧਰਮ ਕਰਮ ਨਿਸ਼ਫਲ ਹਨ। ਜਿਵੇਂ ਕਾਗਜ਼ ਉੱਪਰ ਏਕਾ ਅੰਕ ਲਿਖਣ ਤੋਂ ਬਿਨਾਂ ਭਾਵੇਂ ਕਿੰਨੀਆਂ ਬਿੰਦੀਆਂ ਲਿਖ ਲਈਏ, ਉਹਨਾਂ ਦੀ ਕੋਈ ਰਕਮ ਨਹੀਂ ਬਣਦੀ, ਸਭ ਲਿਖਣਾ ਬੇਅਰਥ ਹੀ ਜਾਂਦਾ ਹੈ। ਇਸ ਤਰ੍ਹਾਂ ਹੀ ਇੱਕ ਨਾਮ ਤੋਂ ਬਿਨਾਂ ਜਿਤਨੇ ਵੀ ਜਪ ਤਪ ਤੇ ਨੇਮ ਕਰਮ ਹਨ, ਸਭ ਬੇਅਰਥਾ ਜਾਂਦੇ ਹਨ। ਜੇ ਏਕਾ ਲਿਖ ਕੇ ਉਸ ਨਾਲ ਬਿੰਦੀਆਂ ਪਾਈਏ ਤਾਂ ਇੱਕ ਇੱਕ ਬਿੰਦੀ ਨਾਲ ਉਸ ਦੀ 10 ਗੁਣਾ ਕੀਮਤ ਵਧਦੀ ਜਾਂਦੀ ਹੈ। ਇਵੇਂ ਹੀ ਨਾਮ ਸਿਮਰਨ ਨਾਲ ਜੇਕਰ ਜਪ ਤਪ ਤੇ ਹੋਰ ਧਰਮ ਕਰਮ ਨੇਮ ਕੀਤੇ ਜਾਣ ਤਾਂ ਉਹਨਾਂ ਦਾ ਬਹੁਤ ਫਲ ਹੁੰਦਾ ਹੈ। ਐਸੇ ਮਨੁੱਖ ਮੁਕਤੀ ਨੂੰ ਪ੍ਰਾਪਤ ਹੁੰਦੇ ਹਨ। ਹੇ ਰਾਜਨ, ਇਹ ਮਨ ਆਵਾਰਾ ਪਸ਼ੂ ਦੀ ਨਿਆਈਂ ਹੈ, ਜੋ ਆਪਣੀ ਥਾਂ ਨੂੰ ਛੱਡ ਕੇ ਬੇਗਾਨੀ ਖੇਤੀਆਂ ਨੂੰ ਦੌੜਦਾ ਹੈ। ਪਰ ਜੇ ਇਸ ਦੇ ਗਲ ਸ਼ਬਦ ਰੂਪੀ ਦਇਆ ਬੰਨ੍ਹ ਦਈਏ ਤਾਂ ਫਿਰ ਇਹ ਬਾਹਰ ਨਹੀਂ ਦੌੜਦਾ ਤੇ ਅੰਤ ਨੂੰ ਦਰਗਾਹ ਵਿੱਚ ਬੜੇ ਆਦਰ ਨਾਲ ਜਾਂਦਾ ਹੈ। ਇਸ ਤਰ੍ਹਾਂ ਦਾ ਸ਼ੁਭ ਉਪਦੇਸ਼ ਸੁਣ ਕੇ ਰਾਜੇ ਦੀ ਨਾਮ ਨਾਲ ਲਿਵ ਲੱਗ ਗਈ। ਉਸ ਦੇ ਹਿਰਦੇ ਭਗਤੀ ਭਾਵ ਜਾਗ ਪਿਆ। ਉਸ ਤੋਂ ਬਾਅਦ ਉਸਨੇ ਬੇਨਤੀ ਕਰਕੇ ਗੁਰੂ ਜੀ ਨੂੰ ਆਪਣੇ ਮਹਿਲਾਂ ਵਿੱਚ ਲਿਆਂਦਾ ਤੇ ਬਹੁਤ ਸੇਵਾ ਕੀਤੀ। ਗੁਰੂ ਜੀ ਨੇ ਇੱਥੇ ਸਤਸੰਗ ਦੀ ਮਰਿਆਦਾ ਕਾਇਮ ਕੀਤੀ ਤੇ ਅਨੇਕਾਂ ਮਨੁੱਖਾਂ ਨੂੰ ਭਗਤੀ ਭਾਵ ਵਿੱਚ ਜੋੜ ਦਿੱਤਾ। ਰਾਜੇ ਮਧੁਰਬੈਨ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਸਤਸੰਗ ਵਾਸਤੇ ਧਰਮਸ਼ਾਲਾ ਬਣਵਾਈ ਅਤੇ ਦੇਗ ਚਲਾਈ। ਕੁਝ ਦਿਨ ਉਪਰੰਤ ਜਦ ਗੁਰੂ ਜੀ ਚੱਲਣ ਲੱਗੇ ਤਾਂ ਗੁਰੂ ਜੀ ਨੇ ਆਖਿਆ, ਹੇ ਰਾਜਾ ਮਧੁਰਬੈਨ, ਤੁਸਾਂ ਰਾਜੇ ਸੁਦਰਸੈਨ ਦੀ ਈਨ ਮੰਨ ਕੇ ਉਸ ਨੂੰ ਭੇਟਾ ਦੇਣੀ। ਮਧੁਰਬੈਨ ਨੇ ਕਿਹਾ, ਗੁਰੂ ਜੀ, ਜਿਵੇਂ ਹੁਕਮ ਹੈ ਤਿਵੇਂ ਹੀ ਕਰਾਂਗਾ। ਇੱਥੋਂ ਚੱਲ ਕੇ 3 ਦਿਨਾਂ ਬਾਅਦ ਗੁਰੂ ਜੀ ਇੱਕ ਪਹਾੜ ਦੇ ਨੇੜੇ ਰਮਣੀਕ ਜਗ੍ਹਾ ਵੇਖ ਕੇ ਬੈਠ ਗਏ। ਇਸ ਟਾਪੂ ਵਿੱਚ ਬਹੁਤ ਪਹਾੜ ਸਨ ਤੇ ਇਸ ਵਿੱਚ ਇੱਕ ਦੇਵ ਗੰਧਾਰ ਨਗਰ ਸੀ। ਉਸ ਨਗਰ ਦਾ ਰਾਜਾ ਇੱਕ ਰਾਖਸ਼ ਦੇਵਲੂਤ ਸੀ। ਜਦ ਗੁਰੂ ਜੀ ਪਹਾੜ ਕੋਲ ਸੋਹਣੀ ਰਮਣੀਕ ਜਗ੍ਹਾ ਵੇਖ ਕੇ ਬੈਠ ਗਏ ਤਾਂ ਭਾਈ ਮਰਦਾਨੇ ਜੀ ਨੇ ਆਖਿਆ, ਗੁਰੂ ਜੀ, 3 ਦਿਨ ਹੋ ਗਏ ਹਨ, ਕੁਝ ਖਾਧਾ ਪੀਤਾ ਨਹੀਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਗੁਰੂ ਜੀ ਨੇ ਆਖਿਆ, ਮਰਦਾਨਿਆ, ਇਹ ਨਗਰ ਵੀ ਕੋਡੇ ਰਾਖਸ਼ ਵਰਗਾ ਹੀ ਹੈ, ਜਿਸ ਨੇ ਤੈਨੂੰ ਤਪਦੇ ਤੇਲ ਦੇ ਕੜਾਹੇ ਵਿੱਚ ਪਾ ਦਿੱਤਾ ਸੀ। ਹੁਣ ਜੇ ਤੇਰੀ ਮਰਜ਼ੀ ਹੈ ਤਾਂ ਚਲਿਆ ਜਾ, ਕੁਝ ਖਾ ਪੀ ਆ। ਤਾਂ ਭਾਈ ਮਰਦਾਨੇ ਜੀ ਨੇ ਆਖਿਆ, ਸੜ ਜਾਵੇ ਇਹ ਨਗਰ, ਮੈਂ ਇਸ ਵਿੱਚ ਕਦੇ ਨਹੀਂ ਜਾਵਾਂਗਾ।
ਗੁਰੂ ਜੀ ਨੇ ਮੁਸਕਰਾ ਕੇ ਆਖਿਆ, "ਮਰਦਾਨਿਆ, ਇਸ ਨਗਰ ਵਿੱਚ ਜਾਣ ਤੋਂ ਬਿਨਾਂ ਕੰਮ ਨਹੀਂ ਬਣੇਗਾ, ਇਸ ਕਰਕੇ ਤੂੰ ਜ਼ਰੂਰ ਚਲਿਆ ਜਾ।" ਭਾਈ ਮਰਦਾਨੇ ਜੀ ਨੇ ਆਖਿਆ, "ਗੁਰੂ ਜੀ, ਮੈਨੂੰ ਰਾਖਸ਼ ਕੋਲੋਂ ਕਿਉਂ ਮਰਵਾਉਂਦੇ ਹੋ? ਆਪ ਹੀ ਮਾਰ ਦਿਓ।" ਇਸ ਤਰ੍ਹਾਂ ਹਾਸੇ ਮਖੌਲ ਦੇ ਬਚਨ ਹੋ ਰਹੇ ਸਨ। ਐਨੀ ਦੇਰ ਨੂੰ ਰਾਖਸ਼ਾਂ ਦਾ ਰਾਜਾ ਸ਼ਿਕਾਰ ਖੇਡਣ ਰਾਖਸ਼ਾਂ ਦੀ ਭਿਆਨਕ ਫੌਜ ਲੈ ਕੇ ਆ ਗਿਆ। ਰਾਖਸ਼ਾਂ ਦੇ ਬੜੇ ਵੱਡੇ ਵੱਡੇ ਦੰਦ, ਰੰਗ ਕਾਲੇ, ਮੂੰਹ ਵਿੱਚ ਲੰਮੇ ਲੰਮੇ ਚਿੱਟੇ ਦੰਦ ਬਾਹਰ ਨਿਕਲੇ ਹੋਏ, ਅੱਖਾਂ ਲਾਲ ਲਾਲ, ਗਲ ਵਿੱਚ ਹੱਡੀਆਂ ਦੀ ਮਾਲਾ। ਜਦ ਇਹ ਭਿਆਨਕ ਰੂਪ ਰਾਖਸ਼ਾਂ ਦੀ ਫੌਜ ਭਾਈ ਮਰਦਾਨੇ ਜੀ ਨੇ ਵੇਖੀ ਤਾਂ ਡਰ ਨਾਲ ਉਸ ਦੇ ਸਾਹ ਸੁੱਕ ਗਏ। ਕਹਿਣ ਲੱਗਾ, "ਗੁਰੂ ਜੀ, ਪੁੱਠਾ ਮਾਰਿਆ ਹੈ, ਹੁਣ ਜਿਉਣਾ ਔਖਾ ਹੈ। ਜੇ ਕੋਈ ਉਪਾਅ ਹੋ ਸਕਦਾ ਹੈ ਤਾਂ ਕਰੋ, ਨਹੀਂ ਤਾਂ ਇਹਨਾਂ ਨੇ ਹੁਣੇ ਹੀ ਆ ਕੇ ਮਾਰ ਦੇਣਾ ਹੈ।" ਭਾਈ ਮਰਦਾਨੇ ਜੀ ਨੂੰ ਇਸ ਤਰ੍ਹਾਂ ਭੈਭੀਤ ਹੋਇਆ ਵੇਖ ਕੇ ਗੁਰੂ ਜੀ ਨੇ ਆਖਿਆ, "ਮਰਦਾਨਿਆ, ਧੀਰਜ ਧਾਰ ਕੇ ਕਰਤਾਰ ਕਰਤਾਰ ਜਪੀ ਜਾ ਤੇ ਵੇਖ ਤਮਾਸ਼ਾ ਕੀ ਬਣਦਾ ਹੈ।" ਇਤਨੀ ਦੇਰ ਨੂੰ ਰਾਖਸ਼ਾਂ ਦੇ ਰਾਜੇ ਨੇ ਤਿੰਨਾਂ ਨੂੰ ਵੇਖ ਕੇ ਰਾਖਸ਼ਾਂ ਨੂੰ ਕਿਹਾ, "ਮਨੁੱਖ ਦਾ ਮਾਸ ਖਾਣ ਨੂੰ ਅੱਜ ਬੜੇ ਚਿਰ ਪਿੱਛੋਂ ਮਿਲਿਆ ਹੈ। ਜਾਓ, ਉਹ ਤਿੰਨ ਮਨੁੱਖ ਜੋ ਪਹਾੜ ਕੋਲ ਬੈਠੇ ਹਨ, ਫੜ ਲਿਆਓ।" ਆਪਣੇ ਰਾਜੇ ਦਾ ਹੁਕਮ ਸੁਣ ਕੇ ਜਦ ਤਿੰਨ ਰਾਖਸ਼ ਗੁਰੂ ਜੀ ਕੋਲ ਆਏ ਤਾਂ ਉਹ ਅੰਨ੍ਹੇ ਹੋ ਗਏ। ਉਹਨਾਂ ਨੂੰ ਰਸਤਾ ਵੀ ਨਾ ਦਿਸਿਆ ਕਿ ਕਿੱਧਰ ਜਾਣਾ ਹੈ। ਜਦ ਇਸ ਤਰ੍ਹਾਂ ਵਿਆਕੁਲ ਹੋ ਕੇ ਰਾਖਸ਼ ਪਿੱਛੇ ਮੁੜ ਪਏ ਤਾਂ ਉਹਨਾਂ ਨੂੰ ਦਿਸਣ ਲੱਗ ਪਿਆ। ਉਹਨਾਂ ਨੇ ਸਾਰੀ ਗੱਲ ਜਾ ਕੇ ਰਾਜੇ ਨੂੰ ਦੱਸੀ ਤਾਂ ਉਸਨੇ ਕ੍ਰੋਧ ਨਾਲ ਕਿਹਾ, "ਉੱਥੇ ਜਾ ਕੇ ਤੁਹਾਡੀਆਂ ਅੱਖਾਂ ਨੂੰ ਕੀ ਹੋ ਗਿਆ ਸੀ?" ਰਾਜੇ ਨੇ ਫਿਰ ਤਿੰਨ ਰਾਖਸ਼ ਹੋਰ ਭੇਜੇ, ਜੋ ਭੱਜ ਕੇ ਗੁਰੂ ਜੀ ਦੇ ਨੇੜੇ ਪਹੁੰਚੇ ਤਾਂ ਉਹ ਤਿੰਨੇ ਵੀ ਪਹਿਲਾਂ ਵਾਂਗੂ ਅੰਨ੍ਹੇ ਹੋ ਗਏ। ਉਹਨਾਂ ਨੇ ਰਾਜੇ ਨੂੰ ਆਣ ਦੱਸਿਆ, "ਮਹਾਰਾਜ, ਜਦ ਅਸੀਂ ਉਹਨਾਂ ਦੇ ਨੇੜੇ ਜਾਂਦੇ ਹਾਂ ਤਾਂ ਅੰਨ੍ਹੇ ਹੋ ਜਾਂਦੇ ਹਾਂ, ਜਦੋਂ ਪਿੱਛੇ ਆਉਂਦੇ ਹਾਂ ਤਾਂ ਦਿਸਣ ਲੱਗ ਪੈਂਦਾ ਹੈ। ਇਹ ਹੈਰਾਨ ਕਰਨ ਵਾਲੀ ਗੱਲ ਹੈ, ਸਾਡੀ ਸਮਝ ਵਿੱਚ ਕੁਝ ਨਹੀਂ ਆਉਂਦਾ।" ਇਸ ਤਰ੍ਹਾਂ ਜਦ ਰਾਜੇ ਨੇ ਸੱਤ ਵਾਰ ਤਿੰਨ ਤਿੰਨ ਰਾਖਸ਼ ਭੇਜੇ ਤਾਂ ਹੈਰਾਨ ਹੋ ਕੇ ਉਸਨੇ ਆਪਣੇ ਮੰਤਰੀ ਨੂੰ ਪੁੱਛਿਆ ਕਿ ਇਹ ਕਰਿਸ਼ਮਾ ਕੀ ਹੈ? ਸੱਤ ਵਾਰ ਭੇਜਿਆ ਹੈ, ਪਰ ਕੋਈ ਵੀ ਉਹਨਾਂ ਨੂੰ ਫੜ ਕੇ ਨਹੀਂ ਲਿਆਇਆ। ਮੰਤਰੀ ਨੇ ਕਿਹਾ, "ਮਹਾਰਾਜ ਜੀ, ਕੋਈ ਕਲਾਵਾਨ ਜਾਪਦਾ ਹੈ, ਜੇਕਰ ਹੁਕਮ ਕਰੋ ਤਾਂ ਮੈਂ ਆਪ ਜਾ ਕੇ ਵੇਖਾਂ।" ਰਾਜੇ ਦੀ ਆਗਿਆ ਲੈ ਕੇ ਮੰਤਰੀ ਬੜੀ ਸ਼ਰਧਾ ਧਾਰ ਕੇ ਗੁਰੂ ਜੀ ਵੱਲ ਚੱਲ ਪਿਆ ਤੇ ਹੱਥ ਜੋੜ ਕੇ ਅਰਦਾਸਾਂ ਕਰਕੇ ਗੁਰੂ ਜੀ ਕੋਲ ਆਣ ਪਹੁੰਚਿਆ।
ਆ ਕੇ ਚਰਨਾਂ ਤੇ ਮੱਥਾ ਟੇਕ ਕੇ ਬੈਠ ਗਿਆ ਅਤੇ ਬੇਨਤੀ ਕਰਕੇ ਪੁੱਛਿਆ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਚੱਲ ਕੇ ਆਏ ਹੋ ਤੇ ਕਿੱਥੇ ਜਾਓਗੇ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਨਾਨਕ ਨਿਰੰਕਾਰੀ ਹੈ, ਵੈਰਾਗ ਧਾਰਨ ਕਰਕੇ ਆਪਣੀ ਮੌਜ ਵਿੱਚ ਵਿਚਰ ਰਹੇ ਹਾਂ। ਵਜ਼ੀਰ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਤੁਹਾਡੇ ਨਗਰ ਵਿੱਚ ਰੱਬ ਆਪ ਆਇਆ ਹੈ, ਸ਼ਰਧਾ ਧਾਰ ਕੇ ਉਹਨਾਂ ਦੀ ਸ਼ਰਨ ਪਾਓ, ਤੁਹਾਡਾ ਨਿਸਤਾਰਾ ਹੋ ਜਾਏਗਾ। ਦੇਵਲੂਤ ਨੇ ਵਜ਼ੀਰ ਨੂੰ ਕਿਹਾ, ਮਨੁੱਖ ਮੇਰੀ ਖੁਰਾਕ ਹੈ, ਮੈਂ ਤੇਰੀ ਗੱਲ ਮੰਨ ਕੇ ਉਹਨਾਂ ਦੀ ਸ਼ਰਨ ਗ੍ਰਹਿਣ ਨਹੀਂ ਕਰ ਸਕਦਾ। ਮੈਂ ਆਪ ਜਾ ਕੇ ਵੇਖਦਾ ਹਾਂ ਉਹ ਕੈਸੇ ਹਨ। ਜਦ ਦੇਵਲੂਤ ਸਾਰੇ ਰਾਖਸ਼ਾਂ ਨੂੰ ਨਾਲ ਲੈ ਕੇ ਗੁਰੂ ਜੀ ਵੱਲ ਆਇਆ ਤਾਂ ਗੁਰੂ ਜੀ ਦੇ ਨੇੜੇ ਆਣ ਕੇ ਇੱਕ ਮੰਤਰੀ ਤੋਂ ਬਿਨਾਂ ਸਾਰੇ ਅੰਨ੍ਹੇ ਹੋ ਗਏ। ਇਹ ਕੌਤਕ ਵੇਖ ਕੇ ਦੇਵਲੂਤ ਨੇ ਕਿਹਾ, ਹੇ ਮੰਤਰੀ, ਤੂੰ ਜੈਸਾ ਕਿਹਾ ਸੀ ਵੈਸੇ ਹੀ ਪੂਰਨ ਪੁਰਖ ਹਨ। ਹੁਣ ਜੇ ਇਹ ਕਿਰਪਾ ਕਰਕੇ ਮੈਨੂੰ ਦਰਸ਼ਨ ਦੇਣ ਤਾਂ ਮੈਂ ਇਹਨਾਂ ਦੀ ਚਰਨ ਸ਼ਰਨ ਲੈ ਕੇ ਸਦਾ ਲਈ ਇਹਨਾਂ ਦਾ ਸੇਵਾਦਾਰ ਬਣਿਆ ਰਹਾਂਗਾ। ਜਦੋਂ ਵਜ਼ੀਰ ਨੇ ਸਮਝ ਲਿਆ ਕਿ ਰਾਜਾ ਸ਼ਰਧਾਵਾਨ ਹੋ ਗਿਆ ਹੈ, ਇਸ ਦੇ ਮਨ ਵਿੱਚ ਕੋਈ ਮੈਲ ਨਹੀਂ ਰਹੀ, ਤਾਂ ਉਸਨੇ ਗੁਰੂ ਜੀ ਕੋਲ ਜਾ ਕੇ ਬੇਨਤੀ ਕੀਤੀ, ਹੇ ਗੁਰੂ ਜੀ, ਰਾਜੇ ਨੂੰ ਹੁਣ ਪ੍ਰਤੀਤ ਆ ਗਈ ਹੈ, ਇਸ ਤੇ ਕਿਰਪਾ ਦ੍ਰਿਸ਼ਟੀ ਕਰਕੇ ਇਸ ਨੂੰ ਦਰਸ਼ਨ ਦਿਓ। ਗੁਰੂ ਜੀ ਨੇ ਆਖਿਆ, ਰਾਜਨ, ਅੱਖਾਂ ਖੋਲ੍ਹ ਕੇ ਦੇਖ, ਅਸੀਂ ਤੇਰੇ ਕੋਲ ਹੀ ਬੈਠੇ ਹਾਂ। ਰਾਜੇ ਨੇ ਜਦ ਇਹ ਬਚਨ ਸੁਣਿਆ ਤਾਂ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਬੇਨਤੀ ਕੀਤੀ ਕਿ ਮੈਂ ਆਪ ਜੀ ਦੀ ਜੋ ਅਵਗਿਆ ਕੀਤੀ ਹੈ, ਉਸ ਲਈ ਮੈਨੂੰ ਬਖਸ਼ ਦਿਓ ਤੇ ਮੇਰੇ ਨਾਲ ਨਗਰ ਵਿੱਚ ਚੱਲ ਕੇ ਨਿਵਾਸ ਕਰੋ। ਉਸ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਉਸ ਦੇ ਘਰ ਚਲੇ ਗਏ ਤੇ ਦੇਵਲੂਤ ਨੇ ਗੁਰੂ ਜੀ ਦਾ ਇੱਕ ਸੁੰਦਰ ਮੰਦਰ ਵਿੱਚ ਨਿਵਾਸ ਕਰਾ ਕੇ ਬਹੁਤ ਸੇਵਾ ਕੀਤੀ। ਦੇਵਲੂਤ ਨੇ ਗੁਰੂ ਜੀ ਦਾ ਬੜੇ ਸਤਿਕਾਰ ਨਾਲ ਆਪਣੇ ਘਰ ਨਿਵਾਸ ਕਰਾ ਕੇ ਛਕਣ ਵਾਸਤੇ ਫਲ, ਮੇਵੇ ਤੇ ਹੋਰ ਪਦਾਰਥ ਭੇਟਾ ਕਰਕੇ ਬੇਨਤੀ ਕੀਤੀ ਕਿ ਛਕਣਾ ਕਰੋ। ਗੁਰੂ ਜੀ ਨੇ ਆਖਿਆ, ਜੇ ਪਹਿਲਾਂ ਤੂੰ ਸਾਡੀ ਇੱਕ ਗੱਲ ਮੰਨ ਲਵੇਂਗਾ ਤਾਂ ਅਸੀਂ ਤੇਰਾ ਇਹ ਭੋਜਨ ਛਕਾਂਗੇ। ਤੁਸੀਂ ਰਾਖਸ਼ ਲੋਕ ਜੀਵ ਹੱਤਿਆ ਕਰਨ ਵਾਲੇ ਹੋ। ਦੇਵਲੂਤ ਨੇ ਕਿਹਾ, ਗੁਰੂ ਜੀ, ਤੁਸੀਂ ਜਿਵੇਂ ਹੁਕਮ ਕਰੋਗੇ। ਗੁਰੂ ਜੀ ਨੇ ਆਖਿਆ, ਪਹਿਲਾਂ ਮਾਂਸ ਖਾਣਾ ਛੱਡੋ, ਜਿਸ ਵਾਸਤੇ ਤੁਸੀਂ ਜੀਵ ਹੱਤਿਆ ਕਰਦੇ ਹੋ। ਨਾਮ ਜਪਣਾ ਕਰੋ, ਜਿਸ ਨਾਲ ਤੁਹਾਡਾ ਲੋਕ ਪਰਲੋਕ ਸੁਧਰੇ। ਬਹੁਤ ਸਮਾਂ ਹੋਇਆ, ਰਾਖਸ਼ਾਂ ਦੀ ਕੁਲ ਵਿੱਚ ਹਿਰਨਾਕਸ਼ ਦੇ ਘਰ ਪੈਦਾ ਹੋ ਕੇ ਪ੍ਰਹਲਾਦ ਨੇ ਨਾਮ ਜਪਿਆ ਸੀ, ਜਿਸ ਦੀ ਪਰਮਾਤਮਾ ਨੇ ਦੋਹਾਂ ਲੋਕਾਂ ਵਿੱਚ ਪੈਜ ਰੱਖੀ।
ਇਹ ਗੱਲ ਅੱਜ ਤੱਕ ਪ੍ਰਸਿੱਧ ਹੈ। ਰਾਵਣ ਤੇ ਵਿਭੀਖਣ ਦੋਵੇਂ ਭਾਈ ਸਨ। ਰਾਵਣ ਨੂੰ ਸ੍ਰੀ ਰਾਮਚੰਦਰ ਜੀ ਨੇ ਮਾਰ ਕੇ ਵਿਭੀਖਣ ਨੂੰ ਆਪਣਾ ਭਗਤ ਜਾਣ ਕੇ ਲੰਕਾ ਦਾ ਰਾਜ ਦੇ ਦਿੱਤਾ। ਤੂੰ ਵੀ ਵਿਭੀਖਣ ਵਾਂਗੂ ਸ਼ਰਧਾ ਨਾਲ ਭਗਤੀ ਕਰ ਤੇ ਨਾਮ ਜਪ। ਜਿਹੜੇ ਜੀਵ ਹੱਤਿਆ ਤੇ ਪਾਪ ਕਰਦੇ ਹੋ, ਇਹਨਾਂ ਦੇ ਕਾਰਨ ਤੁਸੀਂ ਨਰਕ ਭੋਗੋਗੇ ਤੇ ਦੁੱਖ ਪਾਓਗੇ। ਨਾਮ ਤੋਂ ਬਿਨਾਂ ਉੱਥੇ ਤੁਹਾਡੀ ਕਿਸੇ ਨੇ ਰੱਖਿਆ ਨਹੀਂ ਕਰਨੀ। ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਰਾਜਾ ਤੇ ਵਜ਼ੀਰ ਦੋਵੇਂ ਗੁਰੂ ਜੀ ਦੇ ਚਰਨਾਂ ਤੇ ਪੈ ਗਏ ਤੇ ਕਿਹਾ, ਅਸੀਂ ਤੁਹਾਡੇ ਹੁਕਮ ਅਨੁਸਾਰ ਚੱਲਾਂਗੇ। ਦੇਵਲੂਤ ਦੀ ਗੱਲ ਸੁਣ ਕੇ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਆਖਿਆ ਕਿ ਭੋਜਨ ਤਿਆਰ ਕਰੋ। ਜਦ ਭਾਈ ਬਾਲਾ ਜੀ ਨੇ ਭੋਜਨ ਤਿਆਰ ਕਰਕੇ ਦਿੱਤਾ ਤਾਂ ਗੁਰੂ ਜੀ ਨੇ ਅੱਧਾ ਪ੍ਰਸਾਦ ਆਪ ਛਕਿਆ ਤੇ ਬਾਕੀ ਦਾ ਅੱਧਾ ਰਾਜੇ ਤੇ ਮੰਤਰੀ ਨੂੰ ਛਕਣ ਵਾਸਤੇ ਦਿੱਤਾ। ਪ੍ਰਸਾਦ ਛਕਣ ਨਾਲ ਹੀ ਉਹਨਾਂ ਦੋਹਾਂ ਦੇ ਕਪਾਟ ਖੁੱਲ੍ਹ ਗਏ ਤੇ ਤਤਕਾਲ ਹੀ ਮੁਕਤੀ ਦੇ ਅਧਿਕਾਰੀ ਹੋਏ। ਗੁਰੂ ਜੀ ਉੱਥੇ ਕੁਝ ਸਮਾਂ ਰਹਿ ਕੇ ਸਾਰੇ ਰਾਖਸ਼ਾਂ ਨੂੰ ਨਾਮ ਜਪਣ ਵਿੱਚ ਲਾ ਕੇ satsang ਕਰਨ ਦੀ ਮਰਿਆਦਾ ਸਥਾਪਿਤ ਕੀਤੀ। ਜਦੋਂ ਗੁਰੂ ਜੀ ਉੱਥੋਂ ਚੱਲਣ ਲੱਗੇ ਤਾਂ ਗੁਰੂ ਜੀ ਨੇ ਦੇਵਲੂਤ ਨੂੰ ਕਿਹਾ, ਹੇ ਰਾਜਨ, ਅਸੀਂ ਤਾਂ ਸੁਦਰਸੈਨ ਨੂੰ ਮਹਾਰਾਜਾ ਬਣਾਇਆ ਹੈ, ਤੁਸਾਂ ਉਸ ਦਾ ਹੁਕਮ ਮੰਨਣਾ। ਦੇਵਲੂਤ ਨੇ ਕਿਹਾ, ਗੁਰੂ ਜੀ, ਮੇਰੇ ਨਾਲੋਂ ਤਾਂ ਇਹ ਮਿੱਟੀ ਵੀ ਚੰਗੀ ਹੈ, ਕਿਉਂਕਿ ਹੁਣ ਮੇਰੇ ਵਿੱਚ ਇੱਕ ਤੀਲਾ ਤੋੜਨ ਦੀ ਵੀ ਸਮਰੱਥਾ ਨਹੀਂ ਰਹੀ। ਅੱਜ ਤੋਂ ਮੈਂ ਤੁਹਾਡਾ ਹੁਕਮ ਮੰਨ ਕੇ ਸੁਦਰਸੈਨ ਨੂੰ ਆਪਣਾ ਰਾਜਾ ਮੰਨਾਂਗਾ। ਜਦ ਗੁਰੂ ਜੀ ਵਿਦਾ ਹੋਣ ਲੱਗੇ ਤਾਂ ਰਾਖਸ਼ਾਂ ਨੇ ਮਿਲ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਜੀ ਦਾ ਨਾਮ ਜਪਣ ਲੱਗੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।